ਚਾਹੇ ਕੋਈ ਵੀ ਮਰਦ ਹੋਵੇ ਜਾਂ ਔਰਤ, ਗਰਮੀਆਂ ਵਿੱਚ ਇਨਸਾਨ ਦੇ ਜਿਸਮ ਵਿੱਚ ਸਭ ਤੋਂ ਜ਼ਿਆਦਾ ਤੇ ਜਲਦੀ ਵਧਣ ਵਾਲਾ ਹਿੱਸਾ ਹੱਥਾਂ ਦੇ ਨਹੁੰ। ਜਿਨ੍ਹਾਂ ਔਰਤਾਂ ਦੇ ਵਾਲ ਲੰਬੇ ਹੁੰਦੇ ਹਨ, ਇਹ ਹਰ ਮੁਸ਼ਕਿਲ ਵਿੱਚ ਸਾਥ ਦੇਣ ਵਾਲੀ ਹੁੰਦੀ ਹੈ। ਜੋ ਲੋਕ ਛੋਟੀ-ਛੋਟੀ ਗੱਲ ਪਕੜ ਕੇ ਬੈਠ ਜਾਂਦੇ ਹਨ, ਇਹ ਖੁਦ ਵੀ ਨਾਕਾਮਯਾਬ ਰਹਿੰਦੇ ਹਨ ਤੇ ਉਹਨਾਂ ਦੀ ਔਲਾਦ ਵੀ। ਸੁੱਖ ਪਾਉਣ ਦੇ ਲਈ ਅਸੀਂ ਇੱਛਾਵਾਂ ਦੀ ਕਤਾਰ ਲਗਾਈ ਜਾਂ ਇੱਛਾਵਾਂ ਦੇ ਅੰਬਰ, ਪਰੰਤੂ ਸੁੱਖ ਦਾ ਤਾਲਾ ਕੇਵਲ ਤੇ ਕੇਵਲ ਸੰਤੁਸ਼ਟੀ ਦੀ ਚਾਬੀ ਨਾਲ ਹੀ ਖੁੱਲ੍ਹਦਾ ਹੈ। ਆਪਣੀ ਬੇਟੀ ਦੀ ਸ਼ਾਦੀ ਉਸ ਸ਼ਖਸ ਨਾਲ ਕਰੋ ਜਿਸ ਵਿੱਚ ਫੈਸਲੇ ਲੈਣ ਦੀ ਕਾਬਲੀਅਤ ਹੋਵੇ, ਵਰਨਾ ਅਕਸਰ ਮਾਂ ਦੇ ਲਾਡਲੇ ਘਰ ਨਹੀਂ ਵਸਾ ਪਾਉਂਦੇ ਤੇ ਇਲਜ਼ਾਮ ਲੜਕੀ ਉੱਪਰ ਲਗਾ ਦਿੰਦੇ ਹਨ। ਵਿਆਹ ਦੇ ਬਾਅਦ ਔਰਤ ਦੀ ਹਾਲਤ ਦੇਖ ਕੇ ਉਸਦੇ ਮਾਂ-ਬਾਪ ਦਾ ਨਹੀਂ, ਬਲਕਿ ਉਸਦੇ ਪਤੀ ਤੇ ਸਸੁਰਾਲ ਵਾਲਿਆਂ ਦਾ ਪਤਾ ਚੱਲਦਾ ਹੈ। ਕਦੀ ਵਕਤ ਕੱਢ ਕੇ ਆਪਣੇ ਲਈ ਵੀ ਜੀ ਲਓ ਯਾਰੋ, ਇਹ ਦੁਨੀਆ ਤਾਂ ਬਸ ਇੱਦਾਂ ਹੀ ਚੱਲਦੀ ਜਾਏਗੀ। ਤੁਸੀਂ ਰੁਕੋਗੇ ਤਾਂ ਕਿਸੇ ਨੂੰ ਫਰਕ ਨਹੀਂ ਪਏਗਾ, ਪਰ ਤੁਹਾਡੀ ਜ਼ਿੰਦਗੀ ਤੁਹਾਡਾ ਇੰਤਜ਼ਾਰ ਕਰੇਗੀ। ਸਥਿਤੀ ਨੂੰ ਸਵੀਕਾਰ ਕਰੋ, ਪਰ ਇੱਕ ਮੁਸਕਾਨ ਦੇ ਨਾਲ ਅੱਗੇ ਵੀ ਵਧੋ। ਕੋਈ ਫਰਕ ਨਹੀਂ ਪੈਂਦਾ ਕਿ ਮੁਸਕਾਨ ਅਸਲੀ ਹੈ ਜਾਂ ਨਕਲੀ, ਕਿਉਂਕਿ ਕਿਸੇ ਨੂੰ ਵਾਸਤਵ ਵਿੱਚ ਬਿਲਕੁਲ ਵੀ ਪਰਵਾਹ ਨਹੀਂ ਹੈ ਕਿ ਤੁਹਾਡੀ ਕਿਸ ਤਰ੍ਹਾਂ ਦੀ ਅਵਸਥਾ ਹੈ। ਜੋ ਔਰਤ ਦੂਸਰੇ ਮਰਦ ਨਾਲ ਜ਼ਿਆਦਾ ਸੰਬੰਧ ਬਣਾ ਚੁੱਕੀ ਹੋਵੇ, ਉਸਦੀ ਇਹ ਦੋ ਪਹਿਚਾਣ ਹੁੰਦੀ ਹੈ। ਪਹਿਲਾ, ਉਹ ਆਪਣੇ ਪਰਿਵਾਰ ਤੇ ਰਿਸ਼ਤੇਦਾਰ ਦੇ ਇਲਾਵਾ ਦੂਸਰੇ ਮਰਦਾਂ ਨਾਲ ਗੱਲ ਕਰਦੇ ਵਕਤ ਹੱਸੇਗੀ। ਦੂਸਰਾ, ਆਪਣੇ ਪਤੀ ਦੇ ਨਾਲ ਗੱਲ-ਗੱਲ ਉੱਪਰ ਗੁੱਸਾ ਕਰੇਗੀ। ਉਸਨੂੰ ਆਪਣੇ ਪਤੀ ਦਾ ਘਰ ਰਹਿਣਾ ਬਿਲਕੁਲ ਵੀ ਚੰਗਾ ਨਹੀਂ ਲੱਗੇਗਾ। ਅਗਰ ਕਿਸੇ ਇਸਤਰੀ ਨੂੰ ਉਸਦਾ ਪਤੀ ਦੂਸਰੀ ਇਸਤਰੀ ਦੇ ਕਾਰਨ ਧੋਖਾ ਦੇ ਰਿਹਾ ਹੈ ਤਾਂ ਬਾਰ-ਬਾਰ ਉਸ ਕੋਲ ਮਾਫ਼ੀ ਮੰਗ ਰਿਹਾ ਹੈ ਤਾਂ ਉਸਨੂੰ ਸਮਝ ਲੈਣਾ ਚਾਹੀਦਾ ਕਿ ਉਹ ਕਦੀ ਨਹੀਂ ਬਦਲੇਗਾ, ਕਿਉਂਕਿ ਉਸਨੂੰ ਤੁਹਾਡੇ ਨਾਲ ਪਿਆਰ ਹੁੰਦਾ ਤਾਂ ਉਹ ਕਿਸੇ ਦੂਸਰੀ ਔਰਤ ਦੇ ਚੱਕਰ ਵਿੱਚ ਆਉਂਦਾ ਹੀ ਨਹੀਂ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਇੱਕ ਹਾਈਪ ਜ਼ਰੂਰ ਕਰੋ। ਲੋਕ ਕਿੰਨਾ ਆਸਾਨੀ ਨਾਲ ਕਹਿ ਦਿੰਦੇ ਹਨ, ਰਾਤ ਗਈ ਬਾਤ ਗਈ। ਉਹਨਾਂ ਨੂੰ ਕੌਣ ਦੱਸੇ, ਦਿਲ ਉੱਪਰ ਲੱਗਣ ਵਾਲੀਆਂ ਗੱਲਾਂ ਨੂੰ ਮਿਟਾਉਣ ਵਿੱਚ ਰਾਤ ਨਹੀਂ, ਜ਼ਿੰਦਗੀ ਛੋਟੀ ਪੈ ਜਾਂਦੀ ਹੈ। ਇੱਜ਼ਤ ਹਮੇਸ਼ਾ ਇੱਜ਼ਤਦਾਰ ਲੋਕ ਹੀ ਕਰਦੇ ਹਨ। ਜਿਨ੍ਹਾਂ ਦੇ ਕੋਲ ਖੁਦ ਇੱਜ਼ਤ ਨਹੀਂ, ਉਹ ਕਿਸੇ ਦੂਸਰੇ ਨੂੰ ਇੱਜ਼ਤ ਕਿਉਂ ਦੇਣਗੇ।
ਇਨਸਾਨ 'ਤੇ ਪਤੰਗ ਜ਼ਿਆਦਾ ਹਵਾ ਵਿੱਚ ਉੱਡੇ ਤਾਂ ਸਮਝ ਲੈਣਾ ਕਿ ਉਹ ਕੱਟਣ ਵਾਲਾ ਹੈ। ਦੋ ਹੱਥ ਨਾਲ ਅਸੀਂ ਪੰਜਾਹ ਲੋਕਾਂ ਨੂੰ ਨਹੀਂ ਮਾਰ ਸਕਦੇ, ਪਰ ਦੋ ਹੱਥ ਜੋੜ ਕੇ ਕਰੋੜਾਂ ਲੋਕਾਂ ਦਾ ਦਿਲ ਜ਼ਰੂਰ ਜਿੱਤ ਸਕਦੇ ਹਾਂ। ਸੁਪਨੇ ਵਿੱਚ ਆਪਣੇ ਆਪ ਨੂੰ ਨੰਗਾ ਦੇਖਣਾ ਦੁਸ਼ਮਣ ਨਾਲ ਮੁਲਾਕਾਤ ਹੋਣੇ ਜਾਂ ਪਰੇਸ਼ਾਨ ਰਹਿਣ ਦੀ ਨਿਸ਼ਾਨੀ ਹੈ। ਸੁਪਨੇ ਵਿੱਚ ਕਿਸੇ ਹੋਰ ਇਨਸਾਨ ਨੂੰ ਨੰਗਾ ਦੇਖਣਾ, ਇਹ ਜ਼ਲੀਲ ਤੇ ਰੁਸਵਾ ਹੋਣ ਦੀ ਨਿਸ਼ਾਨੀ ਹੈ। ਅਗਰ ਕੋਈ ਸ਼ਖ਼ਸ ਸੁਪਨੇ ਵਿੱਚ ਸਮੁੰਦਰ ਦੇਖੇ ਤਾਂ ਇਹ ਬਹੁਤ ਬੜੇ ਸ਼ਹਿਨਸ਼ਾਹ ਦੇ ਨਜ਼ਦੀਕ ਹੋਣ ਦੀ ਨਿਸ਼ਾਨੀ ਹੈ। ਸੁਪਨੇ ਵਿੱਚ ਸਮੁੰਦਰ ਦੀ ਝੱਗ ਦੇਖਣਾ ਬਾਦਸ਼ਾਹ ਜਾਂ ਕਿਸੇ ਨੇਕ ਬਜ਼ੁਰਗ ਤੋਂ ਫ਼ਾਇਦਾ ਹਾਸਿਲ ਹੋਣ ਦੀ ਨਿਸ਼ਾਨੀ ਹੈ।